ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਮੈਂ Kismat Deep ਚੈਨਲ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਸਭ ਤੋਂ ਪਹਿਲਾਂ ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੈ। ਦੇਖੋ ਜੀ, ਭੈਣਾਂ ਦੇ ਡੀਐਮ ਆ ਰਹੇ ਸੀ ਡੇਲੀ ਕਿ ਦੀਦੀ 100 ਵਾਲੇ ਕੱਟ ਪੀਸ ਕਦੋਂ ਲੈ ਕੇ ਆਉਂਗੇ? ਹਾਂਜੀ, ਤੁਹਾਡਾ ਇੰਤਜ਼ਾਰ ਪੂਰਾ ਹੋਇਆ, 100 ਵਾਲੇ ਕੱਟ ਪੀਸ ਆਪਣੇ ਕੋਲੇ ਆ ਚੁੱਕੇ ਨੇ। ਦੇਖੋ, ਇਹ ਹੈਗਾ ਜੀ ਫਸਟ ਕੱਟ ਪੀਸ। ਦੇਖੋ, ਬਹੁਤ ਹੀ ਸੌਫਟ ਜਿਹਾ ਸਟੱਫ ਹੈ ਜੀ ਤੇ ਪ੍ਰਾਈਸ ਰਹੂਗਾ ਸਿਰਫ ਔਰ ਸਿਰਫ 100 ਰੁਪਏ ਤੇ ਕੱਟ ਇਹਨਾਂ ਦੀ 3 ਤੋਂ ਲੈ ਕੇ 4 ਦੇ ਵਿੱਚ ਵਿੱਚ ਹੋਊਗੀ। ਕਈਆਂ ਦੀ ਤਾਂ ਜੀ 4.25 ਵੀ ਹੋ ਸਕਦੀ ਹੈ, ਵੈਸੇ 3 ਤੋਂ 4 ਮੀਟਰ ਦੇ ਵਿੱਚ ਵਿੱਚ ਕੱਟ ਹੋਏਗੀ। ਇਹ ਹੈਗਾ ਜੀ ਫਸਟ ਕਲਰ। ਆ ਹੈਗਾ ਜੀ ਸੈਕਿੰਡ ਕਲਰ। ਇਹ ਪਿਓਰ ਬਲੈਕ ਹੈ ਜੀ, ਪਿਓਰ ਬਲੈਕ ਕਲਰ ਹੈ। ਦੇਖੋ ਜੀ, ਕੱਟ ਆਪਾਂ ਤੁਹਾਨੂੰ ਦੱਸ ਹੀ ਦਿੱਤੀ ਜੀ। ਟਾਈਮ ਵੇਸਟ ਨਾ ਕਰਿਓ ਤੁਸੀਂ। ਜਦ ਤੱਕ ਕਾਲ ਕਰਦੇ ਹੋ, ਦੀਦੀ ਦੱਸੋ ਇਹ ਕਿੰਨੇ ਮੀਟਰ ਫੈਬਰਿਕ ਹੈ, ਉਦੋਂ ਤੱਕ ਜੀ ਇਹਨਾਂ ਦੀ ਬੁਕਿੰਗ ਆ ਜਾਂਦੀ ਹੈ। ਤੁਹਾਨੂੰ ਦੱਸਤਾ ਕਿ 3 ਤੋਂ 4 ਦੇ ਵਿੱਚ ਵਿੱਚ ਹੁੰਦੇ ਨੇ ਜੀ ਇਹ। ਆ ਹੈਗਾ ਜੀ ਸੈਕਿੰਡ, ਸਿਰਫ ਔਰ ਸਿਰਫ 100 ਰੁਪਏ ਜੀ। 100 ਰੁਪਏ ਦੇ ਵਿੱਚ ਕੁਝ ਵੀ ਨਹੀਂ ਆਉਂਦਾ। ਆ ਹੈਗਾ ਜੀ ਨੈਕਸਟ ਕੱਟ ਪੀਸ। ਇਹ ਆਪਾਂ ਉਸ ਦਿਨ ਵੀ ਲੈ ਕੇ ਆਏ ਸੀ ਜੀ। ਦੇਖੋ, ਇਹ ਡਬਲ ਸ਼ੇਡ ਐਦਾਂ ਇਹਨਾਂ ਦੀ ਸ਼ਾਈਨ ਹੁੰਦੀ ਹੈ। ਜਦੋਂ ਐਵੇਂ ਕਰਦੇ ਆ ਜੀ, ਇਹਦੇ ਨਾਲ ਕਲਰ ਚੇਂਜ ਹੁੰਦਾ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੁੰਦਾ ਜੀ, ਬਹੁਤ ਜ਼ਿਆਦਾ ਸੋਹਣਾ। ਜਿਸ ਤਰ੍ਹਾਂ ਇਹ 340 ਦਾ ਪੀਸ ਹੈ ਜੀ। ਤੁਸੀਂ ਇਹਦੇ ਉੱਪਰ ਜੇ ਕਿਸੇ ਵੀ ਤਰ੍ਹਾਂ ਦਾ ਕੋਈ ਪੇਂਟ ਕਰਵਾਉਣਾ ਚਾਹੁੰਦੇ ਹੋ ਜਾਂ ਹੈਂਡ ਵਰਕ ਜਾਂ ਨੀਡਲ ਵਰਕ ਜਾਂ ਸਿੰਪਲ ਸੂਟ ਵੀ ਸਟਿਚ ਕਰਵਾਉਣਾ ਚਾਹੁੰਦੇ ਹੋ, ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ। ਇਹ ਪੀਸ ਆਪਣੇ ਕੋਲ ਉਸ ਦਿਨ ਇੱਕ ਵੀ ਨਹੀਂ ਸੀ ਰਿਹਾ। ਇੱਕ ਹੈਗਾ ਜੀ ਇਹਦੇ ਵਿੱਚ ਆਹ ਵਾਲਾ ਕਲਰ। ਸ਼ਿਪਿੰਗ ਐਕਸਟਰਾ ਹੋਊਗੀ। ਪ੍ਰਾਈਸ ਦਾ ਹੋਊਗਾ ਜੀ ਸਿਰਫ 100 ਰੁਪਏ। ਤੁਹਾਨੂੰ ਇਹ ਲਾ ਲਓ ਕਿ 25 ਤੋਂ 27 ਰੁਪਏ ਮੀਟਰ ਕੱਪੜਾ ਪੈ ਗਿਆ ਇਹ। ਇਸ ਤੋਂ ਸਸਤਾ ਹੋਰ ਕੁਝ ਵੀ ਨਹੀਂ ਹੋ ਸਕਦਾ ਜੀ। ਇੱਕ ਹੈਗਾ ਆਹ ਵਾਲਾ ਜੀ, ਇਹ ਵੀ ਇਸ ਤਰ੍ਹਾਂ ਹੀ ਆ। ਦੇਖੋ ਇਹਦੀ ਸ਼ਾਈਨ ਦੇਖੋ ਤੁਸੀਂ ਫੈਬਰਿਕ ਦੀ। ਘੱਟ ਤੋਂ ਘੱਟ 200 ਰੁਪਏ ਪਰ ਮੀਟਰ ਵਾਲਾ ਫੈਬਰਿਕ ਹੁੰਦਾ ਜੀ ਇਹ। ਜੇ ਆਪਾਂ ਨੂੰ ਸਸਤਾ ਮਿਲਦਾ ਜੀ, ਆਪਾਂ ਅੱਗੇ ਸਸਤਾ ਹੀ ਸੇਲ ਕਰਦੇ ਹਾਂ, ਅਦਰਵਾਈਜ਼ ਇਹ ਬਹੁਤ ਹੀ ਮਹਿੰਗਾ ਫੈਬਰਿਕ ਹੁੰਦਾ। ਦੇਖੋ, ਆ ਹੈਗਾ ਜੀ ਨੈਕਸਟ। ਜਿਸ ਤਰ੍ਹਾਂ ਔਰਗੈਂਜ਼ਾ ਫੈਬਰਿਕ ਹੁੰਦਾ ਜੀ, ਸੇਮ ਉਸੇ ਤਰ੍ਹਾਂ ਹੁੰਦਾ। ਦੇਖੋ, ਇਹ ਬਹੁਤ ਸੋਹਣਾ ਤੁਹਾਡਾ ਸੂਟ ਬਣੂਗਾ। ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਸਕਦੇ ਹੋ। ਨੈਕਸਟ ਕਲਰ ਦਿਖਾਉਣੇ ਤੁਹਾਨੂੰ। ਆ ਹੈਗਾ ਜੀ ਨੈਕਸਟ। ਦੇਖੋ ਜੀ, ਲਾਈਨਿੰਗ ਤੋਂ ਬਿਨਾ ਕੋਈ ਵਾਲਾ ਸੂਟ ਨਹੀਂ ਬਣਨਾ, ਹਰੇਕ ਸੂਟ ਦੇ ਉੱਪਰ ਲਾਈਨਿੰਗ ਲੱਗੂਗੀ।
ਸ਼ਾਈਨ ਦੇਖੋ ਜੀ ਤੁਸੀਂ ਫੈਬਰਿਕ ਦੀ। ਸਿਰਫ ਔਰ ਸਿਰਫ 100 ਰੁਪਏ ਪਰ ਪੀਸ। ਕਈ ਭੈਣਾਂ ਦੇ ਮੈਸੇਜ ਆਉਂਦੇ ਨੇ ਕਿ ਤੁਸੀਂ 100 ਰੁਪਏ ਮੀਟਰ ਕਹਿ ਰਹੇ ਹੋ ਜੀ। ਨਹੀਂ, ਇਹ ਵਾਲਾ 100 ਰੁਪਏ ਮੀਟਰ ਨਹੀਂ, 100 ਰੁਪਏ 'ਚ ਟੋਟਲੀ ਪੀਸ ਹੋਊਗਾ 3 ਤੋਂ 4 ਮੀਟਰ ਦੇ ਵਿੱਚ ਵਿੱਚ। ਤੇ ਨੈਕਸਟ ਹੈਗਾ ਜੀ ਆਹ ਵਾਲਾ, ਦੇਖੋ, ਲੁੱਕ ਚੈੱਕ ਕਰੋ ਜੀ ਤੁਸੀਂ। ਫੁੱਲੀ ਟਾਈ ਐਂਡ ਡਾਈ ਹੈ ਜੀ। ਦੇਖੋ, ਦੋਨੋਂ ਸਾਈਡ ਆਹ ਵਾਲਾ ਬਾਰਡਰ ਹੁੰਦਾ ਜੀ, ਤੁਸੀਂ ਐਡਜਸਟ ਕਰ ਸਕਦੇ ਹੋ। ਔਰ ਤੁਸੀਂ ਪੀਸ ਚੈੱਕ ਕਰੋ, ਇੰਨਾ ਸੋਹਣਾ ਪੀਸ ਤੁਹਾਨੂੰ ਸਿਰਫ ਔਰ ਸਿਰਫ 100 ਰੁਪਏ 'ਚ ਮਿਲ ਰਿਹਾ। ਆਹ ਰਾਣੀ ਸ਼ੇਡ ਜੀ ਦੇਖੋ। ਉਸ ਦਿਨ ਆਪਾਂ ਨਾ ਇਹ ਵਾਲਾ ਕਲਰ ਦੀ ਇੱਕ ਪੀਸ ਲੈ ਕੇ ਆਏ ਸੀ, ਬਹੁਤ ਸਾਰੀ ਇਨਕੁਆਇਰੀਜ਼ ਆਈਆਂ ਸੀ ਉਹਦੀਆਂ, ਬਟ ਇੱਕ ਸਿੰਗਲ ਪੀਸ ਹੀ ਸੀ। ਅੱਜ ਵੀ ਆਪਣੇ ਕੋਲੇ ਜੀ ਇਹ ਸਿੰਗਲ ਪੀਸ ਹੀ ਹੈ। ਇਹਦੇ ਵਿੱਚ ਨਾ ਇੱਦਾਂ ਸੈਲਫ ਪ੍ਰਿੰਟ ਹੈ ਜੀ। ਦੇਖੋ, ਦੇਖੋ ਜੀ, ਆਹ ਵਾਲਾ ਕਲਰ ਹੈ। 3 ਤੋਂ 4 ਦੇ ਵਿੱਚ ਵਿੱਚ ਇਹਦੀ ਕੱਟ ਹੋਊਗੀ। ਪਲੀਜ਼ ਟਾਈਮ ਵੇਸਟ ਨਾ ਕਰਿਆ ਕਰੋ ਕਟਿੰਗ ਇਹ ਪੁੱਛਣ ਦੇ ਮਾਰੇ ਕਿ ਦੀਦੀ ਕਿੰਨੀ ਕੱਟ ਹੈ। ਉਦ ਤੱਕ ਜੀ ਬੁਕਿੰਗ ਆ ਜਾਂਦੀ ਹੈ, ਫਿਰ ਤੁਸੀਂ ਕਹਿੰਦੇ ਹੋ ਕਿ ਦੀਦੀ ਸਾਨੂੰ ਉਹੀ ਵਾਲਾ ਕਲਰ ਪਸੰਦ ਸੀਗਾ। ਹੁਣ ਜਿਹਦੀ ਜੀ ਪਹਿਲਾਂ ਬੁਕਿੰਗ ਜਿਹਨੇ ਪਹਿਲਾਂ ਕਰਾ ਲਈ, ਜਿਹਦੀ ਪੇਮੈਂਟ ਪਹਿਲਾਂ ਆ ਗਈ, ਉਹਨੂੰ ਇਹ ਵਾਲਾ ਪੀਸ ਮਿਲ ਜੂਗਾ। ਆਹ ਹੈਗਾ ਜੀ ਨੈਕਸਟ, ਇਹ ਆਰਕੰਡੀ ਬੇਸ ਜਿਹਾ ਹੁੰਦਾ ਜੀ। ਦੇਖੋ, ਬਹੁਤ ਸੋਹਣਾ ਪੀਸ ਹੈ। ਤੁਸੀਂ ਜਿੱਦਾਂ ਇਹਦੀ ਸ਼ਰਟ ਬਣਾ ਕੇ ਜੀ ਬਾਟਮ ਮੈਚ ਕਰਕੇ ਇਹਦਾ ਹੀ ਨਾਲ ਦੁਪੱਟਾ ਲੈ ਸਕਦੇ ਹੋ। ਬਹੁਤ ਸੋਹਣਾ ਪੀਸ ਹੈ। ਤੇ ਆ ਹੈਗਾ ਜੀ ਬਲੈਕ, ਇਹ ਪ੍ਰੋਪਰ ਬਲੈਕ ਨਹੀਂ ਹੈਗਾ ਜੀ, ਜਿੱਦਾਂ ਬਲੈਕ ਤੇ ਗ੍ਰੀਨ ਨੂੰ ਮਿਕਸ ਜਿਹਾ ਕੀਤਾ ਹੋਵੇ ਉਵੇਂ ਜੇ ਕਲਰ ਬਣਦਾ ਇਹ। ਦੇਖਣ ਨੂੰ ਬਲੈਕ ਲੱਗ ਰਿਹਾ, ਮਹਿੰਦੀ ਹੈ ਜੀ ਟਾਈਪ ਆ ਜੀ ਇਹ। ਤੇ ਜਿਹਨੇ ਵੀ ਉਸ ਦਿਨ ਆਪਾਂ ਪਿਓਰ ਬਲੈਕ ਲੈ ਕੇ ਆਏ ਸੀ ਇਹਦੇ ਨਾਲ ਦਾ ਜੀ, ਸੌਰੀ, ਹਾਂਜੀ, ਮਹਿੰਦੀ ਦਾ ਕਲਰ ਹੀ ਹੈ ਜੀ ਇਹ। ਦੇਖੋ, ਇਹ ਵੀ 3 ਤੋਂ 4 ਦੇ ਵਿੱਚ ਵਿੱਚ ਇਹਦੀ ਕੱਟ ਹੈ ਜੀ। ਬਹੁਤ ਸੋਹਣਾ ਸਟੱਫ ਹੈ ਜੀ ਇਹ ਵੀ। ਆ ਹੈਗਾ ਜੀ ਨੈਕਸਟ, ਓ ਮਾਈ ਗੋਡ, ਇਹਦੀ ਜਿਹੜੀ ਟੱਚ ਹੈ ਮੈਂ ਤੁਹਾਨੂੰ ਫੀਲ ਨਹੀਂ ਕਰਾ ਸਕਦੀ। ਫੈਬਰਿਕ ਬਹੁਤ ਹੀ ਜ਼ਿਆਦਾ ਸੋਹਣਾ ਜੀ, ਬਹੁਤ ਹੀ ਜ਼ਿਆਦਾ ਸੌਫਟ। ਦੇਖੋ, ਲਾਈਨਿੰਗ ਤਾਂ ਲੱਗੇਗੀ ਹੀ ਲੱਗੇਗੀ, ਬਟ ਬਹੁਤ ਹੀ ਜ਼ਿਆਦਾ ਸੋਹਣਾ ਪੀਸ ਹੈ, ਬਹੁਤ ਹੀ ਸੌਫਟ ਹੈ ਜੀ। ਜਿੱਦਾਂ ਤੁਸੀਂ ਇਹਦੀ ਫਰੋਕ ਵਗੈਰਾ ਬਣਾਉਣੀ ਹੋਵੇ, ਸਿਰਫ 3 ਮੀਟਰ ਦਾ ਪੀਸ ਮਿਲੂਗਾ। ਇਹ ਵੀ 200 ਰੁਪਏ ਪਰ ਮੀਟਰ ਵਾਲਾ ਪੀਸ ਹੈ ਜੀ।
ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹਨਾਂ ਡਿਜ਼ਾਈਨਿੰਗ ਤੇ ਕਲਰ ਹੁੰਦੇ ਆ ਜਿਹੜੇ ਜੀ ਬਹੁਤ ਸੋਹਣੇ ਹੁੰਦੇ ਆ, ਸੋਬਰ ਜਿਹੇ ਕਲਰ ਹੁੰਦੇ ਆ ਤੇ A1 quality ਹੈ ਜੀ ਫੈਬਰਿਕ ਦੀ। ਇਹ ਨਾ ਸੋਚਿਓ ਕਿ ਤੁਹਾਨੂੰ ਪੀਸਾਂ 'ਚ ਸਸਤੇ 'ਚ ਮਿਲ ਰਿਹਾ ਕਿ ਇਹਦੀ ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਹੋਊਗਾ। ਬਹੁਤ ਹੀ ਜ਼ਿਆਦਾ ਸੋਹਣੀ ਕੁਆਲਿਟੀ ਹੈ ਜੀ। ਸਿਰਫ ਔਰ ਸਿਰਫ 100 ਰੁਪਏ, 3 ਮੀਟਰ ਦਾ ਰਹੂਗਾ ਜੀ ਇਹ ਵਾਲਾ ਪੀਸ। ਆਹ ਹੈਗਾ ਜੀ ਨੈਕਸਟ ਵਾਲਾ। ਇੱਕ ਜਦੋਂ ਵੀ ਜੀ ਮੇਰੀ ਵੀਡੀਓ ਨੂੰ ਦੇਖਦੇ ਹੁੰਦੇ ਹੋ ਤਾਂ ਪਲੀਜ਼ ਲਾਈਕ ਕਰ ਦਿਆ ਕਰੋ, ਕਿਉਂਕਿ ਬਹੁਤ ਮਿਹਨਤ ਲੱਗਦੀ ਹੈ ਜੀ ਵੀਡੀਓ ਬਣਾਉਣ ਤੇ। ਤੁਹਾਡੇ ਲਈ ਇੰਨੇ ਸੋਹਣੇ ਸੋਹਣੇ ਕੱਟ ਪੀਸ ਲੈ ਕੇ ਆਉਂਦੇ ਆ। ਤੁਸੀਂ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਆ ਕਰੋ ਜੀ ਪਲੀਜ਼। ਤੇ ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਜੀ, ਪਲੀਜ਼ ਸਬਸਕ੍ਰਾਈਬ ਕਰ ਲਿਓ। ਤੇ ਨੈਕਸਟ ਕੱਟ ਪੀਸ ਦਿਖਾਉਂਦੇ ਆ ਤੁਹਾਨੂੰ। ਆਹ ਹੈਗਾ ਜੀ ਨੈਕਸਟ, ਦੋਨੋਂ ਸਾਈਡ ਆ ਬਾਰਡਰ ਹੋਊਗਾ। ਦੇਖੋ ਜੀ, ਬਹੁਤ ਸੋਹਣਾ ਕਲਰ ਹੈ। ਤੇ ਆ ਹੈਗਾ ਜੀ ਨੈਕਸਟ, ਮਹਿਰੂਨ ਜਿਹਾ ਕਲਰ ਹੈ ਜੀ ਇਹਦਾ। ਇਦਾਂ ਸੈਲਫ ਪ੍ਰਿੰਟ ਆ। ਫੈਬਰਿਕ ਜਿੱਦਾਂ ਔਰਗੈਂਜ਼ਾ ਦਾ ਹੁੰਦਾ ਜੀ ਪ੍ਰੀਮੀਅਮ, ਉਵੇਂ ਆ। ਵਿਸਕੋਸ ਔਰਗੈਂਜ਼ਾ ਦਾ ਹੁੰਦਾ ਜਿੱਦਾਂ, ਉਹ ਵਾਲਾ ਫੈਬਰਿਕ ਹੈ। ਬਹੁਤ ਸੋਹਣਾ ਫੈਬਰਿਕ ਹੈ। ਦੇਖੋ ਜੀ, ਕੋਈ ਵੀ ਪੀਸ ਛੱਡਣ ਵਾਲਾ ਨਹੀਂ ਹੈਗਾ ਜੀ, ਇਹ ਨਹੀਂ ਕਿ ਕੋਈ ਵੀ ਪੀਸ ਛੱਡਣ ਵਾਲਾ ਹੋਊਗਾ। ਆਹ ਹੈਗਾ ਜੀ ਨੈਕਸਟ, ਜਿੱਦਾਂ ਸ਼ਿਫੋਨ ਹੁੰਦੀ ਹੈ ਜੀ, ਐਵੇਂ ਆ ਦੇਖੋ। ਇਹ ਵੀ 3 ਤੋਂ 4 ਦੇ ਵਿੱਚ ਵਿੱਚ ਕੱਟ ਹੈ ਇਹਦੀ। ਜੇ ਤੁਸੀਂ ਇਹਦੇ ਉੱਪਰ ਕੋਈ ਵਰਕ ਕਰਵਾਉਣਾ, ਉਹ ਵੀ ਕਰਵਾ ਸਕਦੇ। ਇੱਕ ਇਹਦੇ ਵਿੱਚ ਆਹ ਵਾਲਾ ਕਲਰ ਹੈ ਜੀ। ਐਂਡ ਇੱਕ ਲਾਸਟ ਪੀਸ ਦਿਖਾ ਰਹੀ ਹਾਂ ਤੁਹਾਨੂੰ, ਮੇਰਾ ਫੇਵਰੇਟ ਹੈ ਜੀ। ਇਹਨੂੰ ਜੇ ਆਪਾਂ ਸੱਤ ਰੰਗੀ ਪੀਸ ਕਹੀਏ ਤਾਂ ਬਿਲਕੁਲ ਸਹੀ ਰਹੂਗਾ ਜੀ। ਕਲਰਿੰਗ ਦੇਖੋ ਤੁਸੀਂ ਇਹਦੀ, ਇੱਕ ਤਾਂ ਆਹ ਵਾਲਾ ਕਲਰ ਹੈ ਜੀ ਇਹਦੇ ਵਿੱਚ, ਨੈਕਸਟ ਆਹ ਵਾਲਾ, ਆਹ ਵਾਲਾ ਜੀ।